ਆਂਡਾ ਪਹਿਲਾਂ ਕਿ ਮੁਰਗੀ ਪਹਿਲਾਂ? ਮੁਰਗੀ ਦਾ ਆਂਡਾ ਤਾਂ ਮੁਰਗੀ ਤੋਂ ਬਾਅਦ ਹੈ, ਮੁਰਗੀ ਦਾ ਆਂਡਾ, ਪਰ ਆਂਡੇ ਦੇਣ ਵਾਲੇ ਜਿਹੜੇ ਪੰਛੀਆਂ ਦੀ ਸ਼੍ਰੇਣੀ ਹੈ ਉਦੋਂ ਪਹਿਲਾਂ ਹੈ। ਤੇ ਉਸ ਸ਼੍ਰੇਣੀ ਚੋਂ ਮੁਰਗੀ ਵਰਗਾ ਜਾਨਵਰ ਇੱਕ ਸਟੇਜ 'ਚ ਪੈਦਾ ਹੋ ਗਿਆ। ਉਹਨੇ ਵੀ ਆਂਡੇ, ਕਿਉਂਕਿ ਪੰਛੀ ਆਂਡੇ ਦਿੰਦੇ ਆ, ਉਹਨੇ ਵੀ ਆਂਡੇ ਦਿੱਤੇ, ਉਹਨੂੰ ਅਸੀਂ ਮੁਰਗੀ ਦਾ ਆਂਡਾ ਕਹਿ ਦਿੰਦੇ।
ਬਿਲਕੁਲ।
ਹੋਰ ਗੱਲ ਤਾਂ ਜਦੋਂ ਮੁਰਗੀ ਦਾ ਆਂਡਾ ਕਹਾਂਗੇ, ਜੇ ਤਾਂ ਕਹਿਣਾ ਹੋਵੇ ਮੁਰਗੀ ਤਾਂ ਪਹਿਲਾਂ ਹੈਗੀ ਆ, ਪਰ ਉਹ ਇਹ ਜ਼ਰੂਰੀ ਨਹੀਂ ਵੀ ਪਹਿਲਾਂ ਮੁਰਗੀ ਦੇ ਅੰਡੇ 'ਚ ਨਿਕਲਿਆ ਹੋਇਆ ਬੱਚਾ ਉਹਦਾ ਰੂਪ, ਕਿਉਂਕਿ ਇਹ ਕੋਈ ਇੱਕਦਮ ਤਾਂ ਹੁੰਦਾ ਨਹੀਂ ਵੀ ਪਹਿਲਾਂ ਘੁੱਗੀ ਸੀ, ਘੁੱਗੀ ਨੇ ਦਿੱਤਾ ਆਂਡਾ, ਉਹਦੇ 'ਚੋਂ ਮੁਰਗੀ ਨਿਕਲੀ।
ਬਿਲਕੁਲ। ਬਿਲਕੁਲ।
ਹੌਲੀ ਹੌਲੀ ਪੜਾਅ 'ਚੋਂ, ਜਾਂ ਹੋਰ ਦੇਸੀ ਜੀ ਉਦਾਹਰਨ ਲੈਣੀ ਹੋਵੇ, ਖੱਚਰ ਕਿਵੇਂ ਪੈਦਾ ਹੋ ਜਾਂਦੀ ਹੈ?
ਹਾਂ ਹਾਂ।
ਕਹਿੰਦੇ ਆ ਨਾ ਗਧਾ ਤੇ ਘੋੜਾ ਉਹਦਾ ਮੇਲ ਹੈ।
ਹੂੰ। ਉਸ ਮਿਲ, ਹਾਂ।
ਤੇ ਪੜਾਅ 'ਚ ਵੀ ਇਹੀ ਹੁੰਦਾ ਹੈ, ਜਿੱਥੇ ਕਿਤੇ ਕੋਈ ਇਹੋ ਜਿਹਾ ਕੁਝ ਹੋਇਆ ਉੱਥੇ ਉਹ ਜੀਵ ਹੈ ਜਿਹੜਾ ਇੱਕਦਮ ਉਹਦਾ ਰੂਪ ਆ ਕੁਛ ਨਾ ਕੁਛ ਬਦਲ ਗਿਆ, ਤੇ ਉਹ ਬਦਲਦਾ ਬਦਲਦਾ ਮੁਰਗੀ ਬਣ ਗਈ, ਮੁਰਗੀ ਵਰਗਾ ਬਣ ਗਿਆ ਕਹਿ ਲਓ।
ਹਾਂ। ਹਾਂ।
ਤੇ
ਜਿਹੜਾ 84 ਲੱਖ ਜੂਨਾਂ ਵਾਲਾ ਕਨਸੈਪਟ ਆ, ਇਹ ਕਿੱਥੋਂ ਆਇਆ? ਜਿਹੜਾ 84 ਲੱਖ ਜੂਨਾਂ ਵਾਲਾ ਕਨਸੈਪਟ?
ਨਹੀਂ, ਉਹ ਤਾਂ ਦੇਖੋ ਸਾਰੇ ਜਿੰਨੇ ਜੀਵ ਜੰਤੂ ਆ ਸਾਰਿਆਂ ਨੂੰ ਐਂ ਲੱਗਦਾ ਵੀ ਯਾਰ ਇਹਨਾਂ 'ਚ ਵੀ ਸਾਡੇ ਵਾਂਗੂ ਜਾਨ ਆ। ਜਾਨ ਤਾਂ ਹੈ, ਕਿਉਂਕਿ ਜਿਉਂਦੀਆਂ ਚੀਜ਼ਾਂ, ਜਾਨਦਾਰ ਚੀਜ਼ਾਂ ਆਪਾਂ ਕਹਿੰਦੇ ਹਾਂ, ਜਿਉਂਦੀਆਂ ਚੀਜ਼ਾਂ ਸਾਹ ਲੈਂਦੀਆਂ, ਖਾਂਦੀਆਂ ਪੀਂਦੀਆਂ, ਚੱਲਦੀਆਂ ਫਿਰਦੀਆਂ, ਉਹਨਾਂ 'ਚ ਸੰਵੇਦਨਸ਼ੀਲਤਾ ਵੀ ਵੱਧ ਘੱਟ ਹੁੰਦੀ ਹੈ।
ਹੂੰ ਹੂੰ ਹੂੰ। ਬਿਲਕੁਲ। ਹੂੰ ਹੂੰ ਹੂੰ।
ਉਹ ਉਹੇ ਜਿਹੀ ਆਪਦੇ ਵਰਗੀ ਅੱਗੇ ਸੰਤਾਨ ਪੈਦਾ ਕਰਦਾ। ਤੇ ਜਿਹਦੇ 'ਚੋਂ ਇਹ ਕੀ ਬਣ ਗਿਆ ਵੀ ਕਿਉਂਕਿ ਮਨੁੱਖ ਸਾਰੀਆਂ ਤੇ ਕੰਟਰੋਲ ਕਰਦਾ, ਇਹ ਉੱਤਮ ਹੈ ਇਹਨਾਂ 'ਚੋਂ।
ਬਿਲਕੁਲ।
ਬਈ ਫੇਰ ਨਾ ਇਹ ਸਾਰੀਆਂ ਜੂਨਾਂ ਦੇ ਵਿੱਚ ਵੀ ਉਹ ਜਿਵੇਂ ਪਹਿਲਾਂ ਗੱਲ ਚੱਲਦੀ ਵੀ ਆਤਮਾ ਹੋਊਗੀ, ਇਹ ਇੱਕ ਜੂਨੀ ਤੋਂ ਬਦਲ ਕੇ ਦੂਜੀ 'ਚ ਆ ਜਾਂਦੀ ਹੈ, ਦੂਜੀ 'ਚੋਂ ਤੀਜੀ 'ਚ। ਮੈਨੂੰ ਤਾਂ ਇੰਨਾ ਕੀ ਲੱਗਦਾ ਕਿ ਇਹ ਗਿਆਨ ਦੀ ਸੀਮਾ ਹੀ ਹੈ। ਵੈਸੇ ਤਾਂ ਹੁਣ ਜਿੰਨੀ ਖੋਜਾਂ ਹੋ ਗਈਆਂ, ਕਿਉਂਕਿ ਖੋਜਾਂ ਦੇ ਵਿੱਚ ਜਿੰਨੇ ਬੈਕਟੀਰੀਆ ਕੀ ਹੋਰ ਸਾਰਾ ਕੁਝ ਆ ਗਿਆ, ਉਹ 84 ਲੱਖ ਤੱਕ ਉਹ ਤਾਂ ਕਰੋੜਾਂ ਟੱਪ ਗਏ।
ਅੱਛਾ, ਜ਼ਿਆਦਾ ਹੋ।
ਹਾਂ ਨਹੀਂ, ਕਿਸੇ ਵੇਲੇ ਜਦੋਂ 84 ਲੱਖ ਕਿਹਾ ਉਦੋਂ ਦੀ ਗੱਲ ਹੋ ਸਕਦਾ ਇੰਨੀ ਕੁ ਵੀ ਬਹੁਤ ਵੱਡੀ ਹੋਵੇ, ਹੈ ਨਾ।
ਹਾਂ। ਉਹ ਉਦੋਂ ਦੀ ਚੱਲਦੀ ਆਉਂਦੀ ਆ। ਹਾਂ।